ਸਾਹਿਰ ਲੁਧਿਆਣਵੀ ਨੇ ਕਿਹਾ ਸੀਗਾ ਕਿ कभी खुद पे कभी हालात पे रोना आया, बात निकली तो हर बात पे रोना आया। ਅੱਜ ਥੋੜ੍ਹਾ ਜਿਹਾ ਰੋਣ ਲੱਗੇ ਆਂ। ਜੇਕਰ ਤੁਸੀਂ ਭਾਰਤ ਦੀ ਰਾਜਨੀਤੀ, ਪੰਜਾਬ ਦੀ ਰਾਜਨੀਤੀ ਦੇਖੋਗੇ ਤੇ ਇੱਥੇ ਮਸਾਲੇਦਾਰ ਵਿਅੰਗਮਈ ਰਾਜਨੀਤੀ ਦੀ ਕੋਈ ਕਸਰ ਨਹੀਂ ਹੈਗੀ। ਇਸ ਤੋਂ ਇਲਾਵਾ ਸਾਡੇ ਕੋਲ ਰੀਲਾਂ ਤੇ ਬਥੇਰਾ ਕੰਟੈਂਟ ਪਿਆ ਹੈ, ਜਿਹਦੇ ਵਿੱਚ ਅਸੀਂ ਮਜ਼ਾਹੀਆ ਵੀਡੀਓਜ਼ ਦੇਖ ਕੇ ਆਪਣੇ ਆਪ ਨੂੰ ਐਂਟਰਟੇਨ ਕਰ ਸਕਦੇ ਹਾਂ। ਸਾਨੂੰ ਇੱਕ ਗੁਜ਼ਾਰਿਸ਼ ਆਈ ਸੀਗੀ ਕਿ ਤੁਸੀਂ ਪੰਜਾਬ ਦੀ ਆਰਥਿਕਤਾ ਦੀ ਜ਼ਰੂਰ ਗੱਲ ਕਰੋ, ਇੱਕ ਛੋਟਾ ਜਿਹਾ ਵੀਡੀਓ ਬਣਾਓ। ਜਿਹੜੇ ਸੱਜਣਾਂ ਨੇ, ਸਨੇਹੀਆਂ ਨੇ ਸਾਨੂੰ ਇਹ ਸੁਨੇਹਾ ਲਾਇਆ ਸੀਗਾ, ਉਹਨਾਂ ਦੇ ਵਿੱਚ ਇੱਕ ਆਰਟਿਸਟ ਵੀ ਸੀਗਾ, ਇੱਕ ਕਲਾਕਾਰ ਆਦਮੀ, ਤੇ ਇਸ ਤੋਂ ਇਲਾਵਾ ਇੱਕ ਬੁੱਧੀਜੀਵੀ। ਅਸੀਂ ਇਹਨਾਂ ਦੋ ਸੁਨੇਹਿਆਂ ਨੂੰ, ਸਾਡੇ ਕੋਲ ਛੋਟੀ ਜਿਹੀ ਆਡੀਅੰਸ, ਛੋਟਾ ਜਿਹਾ ਦਾਇਰਾ ਹੈ ਸਾਹਿਬ, ਅਸੀਂ ਇਹਦੇ ਵਿੱਚੋਂ ਇਹ ਦੋ ਸੁਨੇਹੇ ਜਿਹੜੇ ਆ ਨਾ, ਉਹ ਸਾਰਥਕ ਲਏ ਕਿ ਨਹੀਂ, ਇੱਕ ਯਤਨ ਹੋ ਜਾਣਾ ਚਾਹੀਦਾ ਹੈ। ਜੇ ਤੇ ਤੁਸੀਂ ਦਰਦਮੰਦ ਹੋ ਜਾਂ ਇਹ ਜਾਣਨਾ ਚਾਹੁੰਦੇ ਹੋ ਕਿ ਪੰਜਾਬ ਦੇ ਕਿਸ ਅੰਗ 'ਚ ਸਭ ਤੋਂ ਜ਼ਿਆਦਾ ਪੀੜ ਹੋ ਰਹੀ ਹੈ ਤੇ ਬਿਮਾਰੀ ਕੀ ਹੈ, ਫਿਰ ਇਹ ਵੀਡੀਓ ਵੇਖ ਲੈਣਾ। ਅਦਰਵਾਈਜ਼ ਮੈਂ ਜਿਵੇਂ ਕਿਹਾ ਕਿ ਕੰਟੈਂਟ ਦੀ ਕੋਈ ਕਮੀ ਨਹੀਂ ਹੈ, ਜਿਸ ਤਰ੍ਹਾਂ ਦਾ ਚੱਸ ਹੈ ਉਸ ਤਰ੍ਹਾਂ ਦੀ ਮਹਿਫਲ ਤੁਹਾਨੂੰ ਮਿਲ ਹੀ ਜਾਣੀ ਹੈ। ਗੱਲ ਇਹ ਆ ਕਿ ਪੰਜਾਬ ਦਾ ਬਜਟ ਚੱਕੋ, ਬਜਟ ਚੱਕੋਗੇ ਤਾਂ ਪੰਜਾਬ ਦਾ 2024-25 ਦਾ ਜਿਹੜਾ ਬਜਟ ਆ, ਉਹ ਬਣੇਗਾ 1,35,051 ਕਰੋੜ ਦਾ। ਠੀਕ ਹੈ ਸਾਹਿਬ। ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਪ੍ਰਾਪਤ ਮਾਲੀਆ ਵਾਲੀਆਂ ਰਕਮਾਂ ਹੋਣਗੀਆਂ, ਉਹ ਹੋਣਗੀਆਂ 1,04,586 ਕਰੋੜ। ਖੱਪਾ ਸਾਡਾ ਰਹੇਗਾ 23,198 ਕਰੋੜ ਦਾ ਲਗਭਗ, ਯਾਨੀ GSDP ਆ ਜਿੰਨੀ, ਉਹਦਾ 3%। ਰਾਜਕੋਸ਼ੀ ਘਾਟਾ ਜਿਹੜਾ 30,465 ਕਰੋੜ, ਲਗਭਗ 4% GSDP। ਸ਼ਬਦਾਂ 'ਚ ਨਹੀਂ ਉਲਝਣਾ, ਸਿੰਪਲ ਹਿਸਾਬ ਆ। ਪ੍ਰਾਪਤ ਮਾਲੀਆ ਕਿ ਜੀ ਆਪਣੇ ਘਰ ਦੀ ਇਨਕਮ ਕਿੰਨੀ ਆ, ਤਾਂ ਇਨਕਮ ਕਿੰਨੀ ਹੋ ਗਈ? 1,04,586 ਕਰੋੜ। ਤੇ ਰਾਜਕੋਸ਼ੀ ਘਾਟਾ ਮਤਲਬ ਕਿ ਇਹਨੂੰ ਲਾ ਲਓ ਕਿ ਜਿਹੜੀਆਂ ਸਾਡੀਆਂ ਜ਼ਰੂਰਤਾਂ, ਆਟਾ, ਦਾਲ, ਸਭ ਕੁਝ ਪੂਰਿਆਂ ਕਰਕੇ, ਉਹ ਜਿਹੜੀਆਂ ਜ਼ਰੂਰਤਾਂ, ਉਹਦੇ ਵਿੱਚ ਕਮੀ ਆਊਗੀ 30,465 ਕਰੋੜ ਦੀ। ਯਾਨੀ ਇੰਨਾ ਵੱਡਾ ਰਾਜਕੋਸ਼ੀ ਘਾਟਾ ਸਾਡੇ ਕੋਲ ਹੈ। ਮਾਲੀਆ ਖੱਪਾ ਮਤਲਬ ਕਿ ਜੋ ਸਾਨੂੰ ਸਾਰਾ ਕੁਝ ਕਰ ਕਰਾ ਕੇ ਜਿਹੜਾ ਖੱਪਾ ਇੱਕ ਦੇਖਣ ਨੂੰ ਮਿਲਦਾ, ਉਹ ਹੋ ਗਿਆ 23,198 ਕਰੋੜ ਦਾ। GSDP ਹੁੰਦੀ ਆ, GSDP ਕੁਝ ਨਹੀਂ, GSDP ਹੋ ਗਈ ਕਿ ਜਿੰਨੇ ਵੀ ਆਪਾਂ ਘਰ 'ਚ ਕਮਾਉਂਦੇ ਆ, ਇੱਕ ਬੰਦਾ ਕਾਰਖਾਨੇ 'ਚ ਜਾਂਦਾ ਹੈ, ਇੱਕ ਬੰਦਾ ਖੇਤਾਂ 'ਚ ਜਾਂਦਾ ਹੈ, ਇੱਕ ਬੰਦਾ ਕਹਿ ਲਓ ਕਿ ਸੈਲੂਨ 'ਚ ਜਾਂਦਾ ਹੈ, ਤਾਂ ਕੁੱਲ ਮਿਲਾ ਕੇ ਉਹ ਸਾਰਾ ਕੁਝ ਜਿਹੜਾ ਲਿਆਉਂਦੇ ਆ, ਉਹ ਹੋ ਗਈ GSDP, ਮਤਲਬ ਕਿ ਟੋਟਲ ਪੈਦਾਵਾਰ। ਕੋਈ ਜ਼ਿਆਦਾ ਉਲਝਣ ਨਹੀਂ ਹੈਗੀ ਸਾਹਿਬ। ਖੈਰ, ਕਰਜ਼ਾ ਹੈਗਾ ਪੰਜਾਬ ਦੇ ਸਿਰ ਤੇ ਐਸ ਵੇਲੇ 3.75 ਲੱਖ ਕਰੋੜ ਸਾਹਿਬ। ਠੀਕ ਹੈ ਜੀ, RBI ਤੋਂ ਅੰਕੜੇ ਚੱਕ ਕੇ ਅਸੀਂ ਅੱਗੇ ਤੁਰਦੇ ਹਾਂ। ਉਹਨਾਂ ਨੇ 23-24 ਦੇ ਵਿੱਚ ਪੰਜਾਬ ਦਾ ਰਾਜਕੋਸ਼ੀ ਘਾਟਾ ਜਿਹੜਾ 4.7% ਦਿਖਾਇਆ ਸੀ। ਅਨੁਪਾਤ GSDP ਸਭ ਤੋਂ ਖਰਾਬ ਸੀ, ਜਦ ਕਿ ਬਿਹਾਰ 3% ਨਾਲ ਸਾਡੇ ਤੋਂ ਬਿਹਤਰ ਸੀ। ਮਤਲਬ GSDP ਕੀ ਹੋ ਗਿਆ? ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਟੋਟਲ ਸਾਡੀ ਪੈਦਾਵਾਰ ਕਿੰਨੀ ਹੈ, ਤਾਂ ਉਹਦਾ ਜਿਹੜਾ ਅਨੁਪਾਤ, ਮਤਲਬ ਕਿ ਰਾਜਕੋਸ਼ੀ ਘਾਟਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਾਈ ਜੋ ਹੈ ਤੇ ਜਿੰਨਾ ਚਾਹੀਦਾ ਉਹਦੇ ਵਿੱਚ ਜਿਹੜਾ ਖੱਪਾ ਹੈ, ਉਹ ਸਾਡੀ ਟੋਟਲ ਜਿਹੜੀ ਪੈਦਾਵਾਰ ਹੈ, GSDP ਹੈ, ਜਿੰਨੀ ਬਣਦੀ ਹੈ, ਤਾਂ ਉਹਦਾ 4.7% ਹੈ, ਜਿਹੜਾ ਕਿ ਇੰਡੀਆ 'ਚ ਵਰਸਟ ਆ। ਬਿਹਾਰ ਵੀ ਸਾਡੇ ਤੋਂ ਬਿਹਤਰ ਆ। ਹੁਣ ਅੱਗੇ ਆ ਜਾਓ, 19 ਤੋਂ 24 ਦਰਮਿਆਨ ਪੰਜਾਬ ਦਾ ਜਿਹੜਾ ਕੈਪੀਟਲ ਖਰਚ ਹੈ, ਕੈਪੀਟਲ ਖਰਚ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸ਼ਬਦ ਥੋੜੇ ਜਿਹੇ ਟੇਢੇ ਹੁੰਦੇ ਆ, ਬੜੇ ਪੇਂਡੂ ਅੰਦਾਜ਼ 'ਚ ਜੇ ਸਮਝੀਏ, ਕੈਪੀਟਲ ਐਕਸਪੈਂਡੀਚਰ ਜੀ, ਜੋ ਆਪਣਾ ਬੁਨਿਆਦੀ ਢਾਂਚਾ ਹੁੰਦਾ ਹੈ, ਉਹਦੇ ਤੇ ਸਰਕਾਰ ਖਰਚ ਕਰਦੀ ਹੈ ਨਾ ਆਪਣੇ ਕੋਲੋਂ, ਉਹਨੇ ਆਪਾਂ ਨੂੰ ਕੋਈ ਸੜਕ ਬਣਾ ਕੇ ਦੇਣੀ ਹੈ, ਕੋਈ ਪੁਲ ਬਣਾ ਕੇ ਦੇਣਾ ਹੈ, ਕੋਈ ਲਾਈਟਾਂ ਲਾ ਕੇ ਦੇਣੀ ਹੈ, ਤਾਂ ਉਹ ਕੀ ਹੋ ਗਿਆ? ਉਹ ਹੋ ਗਿਆ ਕੈਪੀਟਲ ਐਕਸਪੈਂਡੀਚਰ। ਇਹ ਸਾਡਾ 1.2% ਰਿਹਾ। ਹਿਸਾਬ ਲਾ ਲਓ, 5 ਸਾਲਾਂ 'ਚ 19 ਤੋਂ 24 ਦੇ ਦਰਮਿਆਨ ਕਿੰਨਾ ਰਿਹਾ? 1.2, ਜੋ ਦੇਸ਼ ਭਰ 'ਚ ਸਭ ਤੋਂ ਖਰਾਬ ਹੈ, ਜਦ ਕਿ ਯੂਪੀ, ਝਾਰਖੰਡ, MP ਵਰਗੇ ਜਿਹੜੇ ਸਟੇਟ ਆ, ਇਹ GSDP ਦਾ 4% ਖਰਚ ਕਰ ਰਹੇ ਆ। ਮਤਲਬ GSDP, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਟੋਟਲ ਜਿਹੜੀ ਪੈਦਾਵਾਰ ਆ ਉਹਦਾ, ਉਹ ਤੇ 4-4, 5-5% ਖਰਚ ਕਰ ਰਹੇ ਆ, ਮਤਲਬ ਕਿ 100 ਚੋਂ 4 ਰੁਪਈਏ ਖਰਚ ਕਰ ਰਹੇ ਆ ਕੈਪੀਟਲ ਐਕਸਪੈਂਡੀਚਰ ਸਾਡੀਆਂ ਬੁਨਿਆਦੀ ਸਹੂਲਤਾਂ ਤੇ, ਤੇ ਅਸੀਂ 1.2, ਯਾਨੀ ਅਸੀਂ 1 ਰੁਪਈਆ 20 ਪੈਸੇ ਖਰਚ ਕਰ ਪਾ ਰਹੇ ਹਾਂ, ਕਿਉਂਕਿ ਬਚਦਾ ਕੁਛ ਨਹੀਂ ਹੈ ਨਾ ਸਾਹਿਬ। ਖਰਚ ਦੀ ਜੇ ਗੱਲ ਕਰੀਏ ਇੱਥੇ ਕਿ ਜਾਂਦਾ ਕਿੱਥੇ ਆ, ਵੱਡਾ ਸਵਾਲ ਪੈਦਾ ਹੋਏਗਾ ਨਾ। ਹੁਣ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ ਜਿਹੜਾ ਕਿ ਮੈਂ ਨੋਟ ਕੀਤਾ ਸੀਗਾ। 18-19 ਚ ਪੈਨਸ਼ਨ ਤੇ 10,875 ਕਰੋੜ ਰੁਪਈਆ ਜਾਂਦਾ ਸੀਗਾ, ਪਰ 24-25 ਤੱਕ ਇਹ ਵੱਧ ਕੇ ਹੋ ਗਿਆ 19,800 ਕਰੋੜ। ਮਤਲਬ ਕੱਲਾ ਪੈਨਸ਼ਨ ਦਾ ਖਰਚਾ ਜੇ ਲਾਓਗੇ ਤੁਸੀਂ 10,875 ਕਰੋੜ 18-19 ਚ, ਯਾਨੀ 6 ਸਾਲ ਪਹਿਲਾਂ। 24-25 ਚ ਕਿੰਨਾ ਹੋ ਗਿਆ? 19,800, ਆਲਮੋਸਟ ਦੁੱਗਣਾ ਸਾਹਿਬ। ਤਨਖਾਹ ਤੇ ਜਾਂਦਾ ਸੀਗਾ 26,978, ਯਾਨੀ ਉਹੀ ਸਾਲ, ਬੇਸ ਈਅਰ ਇਹੀ ਰੱਖਾਂਗੇ ਆਪਾਂ, 18-19, 26,978 ਕਰੋੜ ਰੁਪਈਆ ਜਾਂਦਾ ਸੀਗਾ ਤਨਖਾਹਾਂ ਤੇ। ਇਹ ਸਾਹਿਬ 24-25 ਚ ਵੱਧ ਕੇ ਹੋ ਗਿਆ 35,168 ਕਰੋੜ। ਹੁਣ ਵਿਆਜ ਦੀ ਜਿਹੜੀ ਅਦਾਇਗੀ ਸੀ ਉਹ 18-19 ਚ ਹੈਗੀ ਸੀ 17,669 ਕਰੋੜ, ਵੈਸੇ ਉੱਤੇ 25 ਲੱਖ ਰੁਪਈਆ ਲਾ ਸਕਦੇ ਹੋ ਤੁਸੀਂ, ਪਰ 24-25 ਚ ਆ ਕੇ ਇਹ ਹੋ ਜਾਂਦੀ ਹੈ 23,900 ਕਰੋੜ।
ਸਬਸਿਡੀ ਜਿਹੜੀ ਸੀਗੀ, ਉਹ ਸਾਡੀ ਜਾਂਦੀ ਸੀਗੀ 18-19 ਚ 10,700 ਕਰੋੜ, ਪਰ 2024-25 ਚ ਆ ਕੇ ਉਹ ਆਲਮੋਸਟ ਦੁੱਗਣੀ ਹੋ ਜਾਂਦੀ ਹੈ, ਜਾਂ ਕਹਿ ਲਓ ਦੁੱਗਣੀ ਤੋਂ ਵੀ ਥੋੜੀ ਅੱਗੇ ਚਲੇ ਜਾਂਦੀ ਹੈ, 20,200 ਕਰੋੜ ਤੇ। ਹੁਣ ਇਹਦੇ 'ਚ ਹੀ ਤੁਹਾਨੂੰ ਸਪਸ਼ਟ ਹੋ ਗਿਆ ਨਾ ਕਿ ਜਿਹੜੇ ਖਰਚੇ ਸੀਗੇ ਉਹ ਤੇ ਸਾਡੇ ਬੜੇ ਸਪੀਡੀ ਢੰਗ ਨਾਲ ਵਧੇ, ਪਰ ਜਿਹੜਾ ਮਾਲੀਆ ਸੀਗਾ ਉਹ ਸਾਡਾ ਵਧਿਆ ਤਾਂ ਹੈ। ਮੈਂ ਐਵੇਂ ਕਹਾਂ ਨਾ ਹੀ ਮੈਂ ਇਸ ਸਾਰੇ ਪਛੜੇਪਨ ਵਾਸਤੇ ਕਿਸੇ ਇੱਕ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਿਹਾ। ਮਾਨ ਸਾਹਿਬ ਤੇ ਹੁਣ ਆਏ ਨੇ, ਉਹ ਪਿਛਲੇ ਵੀ ਇਹਦੇ ਵਿੱਚ ਹੀ ਰਹਿਣਗੇ। ਤਾਂ ਕੁੱਲ ਮਿਲਾ ਕੇ ਤੁਸੀਂ ਦੇਖੋ ਕਿ ਸਬਸਿਡੀ ਵੀ ਦੁੱਗਣੀ ਹੋ ਗਈ, ਪੈਨਸ਼ਨ ਵੀ ਦੁੱਗਣੀ ਹੋ ਗਈ, ਤਨਖਾਹ ਜਿਹੜੀ ਸੀਗੀ ਜੋ ਮਹੀਨਾਵਾਰ ਸਾਡੀ ਜਾਂਦੀ ਹੈ ਉਹ ਵੀ ਲਗਭਗ 9000 ਕਰੋੜ ਵੱਧ ਗਈ, ਵਿਆਜ ਅਦਾਇਗੀ ਵੀ ਲਗਭਗ ਸਾਡੀ 6000 ਕਰੋੜ ਵੱਧ ਗਈ। ਕਿੰਨੇ ਸਾਲਾਂ 'ਚ? 6 ਸਾਲਾਂ 'ਚ। 6 ਸਾਲਾਂ 'ਚ ਆਮਦਨ ਨਹੀਂ ਉਨੀ ਵਧੀ। ਤਾਂ ਫਿਰ ਉਹ ਜਿਹੜਾ ਖੱਪਾ ਹੈ ਜਾਂ ਖਰਚੇ ਦਾ ਜਿਹੜਾ ਇਜ਼ਾਫਾ ਹੈ, ਵਿਆਜ ਅਦਾਇਗੀ ਕਰਨੀ ਹੈ, ਵਗੈਰਾ ਵਗੈਰਾ, ਸਾਰਾ ਕੁਝ ਕਿੱਥੋਂ? ਕਰਜ਼ਾ ਚੁੱਕੋ, ਅੱਗੇ ਦਿਓ, ਸਬਸਿਡੀਆਂ ਦਿਓ, ਇਹ ਕਰੋ, ਉਹ ਕਰੋ, ਉਹ ਕਰੋ। ਹਾਲਾਤ ਇਹ ਨੇ। 22 ਦੇ ਵਿੱਚ ਇੱਕ ਵਾਈਟ ਪੇਪਰ ਆਇਆ ਸੀਗਾ ਜਿਹਦੇ ਵਿੱਚ ਆਟਾ ਦਾਲ ਸਕੀਮ ਦਾ 2274 ਕਰੋੜ ਰੁਪਈਆ ਹਾਲੇ ਤੱਕ ਬਕਾਇਆ ਪਿਆ ਹੈ, ਪੈਂਡਿੰਗ ਪਿਆ। 6000 ਕਰੋੜ ਰੁਪਇਆ ਕਰਜ਼ ਮਾਫੀ ਵਾਸਤੇ ਕੈਪਟਨ ਨੇ ਕਰਜ਼ਾ ਜਿਹੜਾ ਲਿਆ ਸੀਗਾ, ਤੁਹਾਨੂੰ ਪਤਾ ਹੈ ਨਾ, ਆ ਜਿਹੜਾ ਪੰਗਾ ਆਰਡੀਐਫ ਦਾ ਪਿਆ ਉਹ ਆ ਗਿਆ। 750 ਕਰੋੜ ਰੁਪਇਆ ਇਹਨਾਂ ਨੇ ਫ੍ਰੀ ਬੱਸ ਸਫ਼ਰ ਵਾਲਾ ਵੀ ਜਿਹੜਾ ਉਹ ਖਜ਼ਾਨੇ ਤੇ ਪਾ ਦਿੱਤਾ, ਬੋਝ ਪਾ ਦਿੱਤਾ। ਸਭ ਤੁਸੀਂ ਸੂਰਤ ਹਾਲ ਦੇਖੋ ਕਿ ਜਿਹੜਾ ਸਟੇਟ ਮਾਲੀਆ ਪ੍ਰਾਪਤ, ਮਤਲਬ ਕਿ ਜੋ ਉਹਨੂੰ ਪੈਸਾ ਆ ਰਿਹਾ ਹੈ, ਉਹਦੇ 'ਚ ਪਛੜ ਰਿਹਾ ਹੈ, ਪਰ ਸਬਸਿਡੀਆਂ ਤੇ ਜਾਂ ਕਹਿ ਲਓ ਕਿ ਇਸ ਤਰ੍ਹਾਂ ਦੀਆਂ ਸਹੂਲਤਾਂ ਤੇ ਉਹ ਲਗਾਤਾਰ ਖਰਚ ਵਧਾਉਂਦਾ ਗਿਆ, ਵਧਾਉਂਦਾ ਗਿਆ। ਤੇ ਸਿੱਟਾ ਕੀ ਨਿਕਲਿਆ ਸਾਹਿਬ? ਨਿਚੋੜ ਕੀ ਹੈ ਕਹਾਣੀ ਦਾ? 12 ਸਾਲਾਂ 'ਚ ਸਾਡੀ ਸਮਰਿੱਧੀ ਜਿਹੜੀ ਆ ਉਹ ਵਧੀ ਆ 52%। ਯਾਨੀ ਸਮਰਿੱਧੀ ਜਿਹੜੀ ਆ, ਸਮਰਿੱਧੀ ਨੂੰ ਆਪਾਂ ਇਕਨੋਮੀ ਦੇ ਲਿਹਾਜ਼ ਨਾਲ ਦੇਖੀਏ ਤੇ ਇਸ ਤਰ੍ਹਾਂ ਵੰਡਿਆ ਜਾਂਦਾ ਕਿ ਜਿਹੜੀ ਤੁਹਾਡੀ ਕੁੱਲ ਪੈਦਾਵਾਰ ਆ ਤਾਂ ਉਹਦਾ ਪ੍ਰਤੀ ਵਿਅਕਤੀ ਕਿੰਨਾ ਕਿੰਨਾ ਆਇਆ, ਤਾਂ ਇਹਨੂੰ ਵੀ ਆਪਾਂ ਇੱਕ ਪੈਮਾਨਾ ਬਣਾ ਸਕਦੇ ਹਾਂ। ਤਾਂ ਉਸ ਆਧਾਰ ਤੇ 52% ਅਸੀਂ 12 ਸਾਲਾਂ 'ਚ ਛਾਲ ਮਾਰੀ ਆ, ਉੜੀਸਾ 104%। ਯਾਨੀ ਜੇ ਅਸੀਂ 12 ਸਾਲ ਪਹਿਲਾਂ 100 ਕਮਾਉਂਦੇ ਸੀ, ਅਸੀਂ 152 ਤੇ ਪਹੁੰਚੇ ਤੇ ਉੜੀਸਾ ਕਿੱਥੇ ਚਲਾ ਗਿਆ? 204 ਤੇ। ਸਾਡੇ ਨਾਲ ਤੇ ਉੜੀਸਾ ਛਾਲ ਮਾਰ ਗਿਆ ਵੱਡੀ। ਇਸ ਤੋਂ ਇਲਾਵਾ ਹਰਿਆਣੇ ਦੀ ਗੱਲ ਕਰੋਗੇ ਤਾਂ ਆਲਮੋਸਟ 75%, ਸਾਡੇ ਤੋਂ 23% ਅੱਗੇ ਆ ਉਹ। ਯਾਨੀ ਜੇ ਅਸੀਂ ਹਰਿਆਣੇ ਨੂੰ ਵੀ ਇੱਕ ਪੈਮਾਨਾ ਮੰਨ ਕੇ ਚੱਲੀਏ। ਸੋ ਕਹਾਣੀਆਂ ਸਭ ਬਹੁਤ ਨੇ, ਬਹੁਤ ਕਹਾਣੀਆਂ। ਗੱਲ ਇਹ ਆ ਕਿ ਜੇ ਆਪਾਂ ਕਰਜ਼ੇ ਦੀ ਗੱਲ ਕਰਦੇ ਹਾਂ, ਹੁਣ ਜਿਵੇਂ ਕਿ ਕਰਜ਼ਾ ਚੜਿਆ ਕਿਵੇਂ ਆ, ਤੇ ਕਰਜ਼ਾ ਜਿਹੜਾ ਹੈ ਉਹ ਇਸ ਤਰ੍ਹਾਂ ਛਾਲਾਂ ਮਾਰਦਾ ਕਿ 12 ਦੇ ਵਿੱਚ ਜਿਹੜਾ ਕਰਜ਼ਾ ਸਾਡੇ ਤੇ ਲਗਭਗ 1 ਲੱਖ ਕਰੋੜ ਦਾ ਸੀਗਾ, ਉਹ 12 ਸਾਲਾਂ 'ਚ ਕਹਿ ਲਓ ਕਿ ਹੁਣ ਤੁਸੀਂ ਦੇਖ ਲਓ ਕਿ ਲਗਭਗ 4 ਲੱਖ ਕਰੋੜ। ਇਹਦਾ ਮਤਲਬ ਆ ਕਿ ਅਗਲੇ 3 ਕੁ ਸਾਲਾਂ 'ਚ ਇਹ ਪਤਾ ਨਹੀਂ ਕਿੱਥੇ ਦਾ ਕਿੱਥੇ ਚਲੇ ਜਾਏਗਾ। ਅੰਦਾਜ਼ਾ ਹੀ ਆ, ਹੋ ਸਕਦਾ 6 ਲੱਖ ਕਰੋੜ ਤੱਕ ਵੀ ਚਲਾ ਜਾਵੇ, 5.5 ਲੱਖ ਕਰੋੜ ਤੱਕ ਵੀ ਹੋ ਜਾਵੇ। ਇਹ ਜਿਹੜਾ ਕਰਜ਼ਾ ਹੈ, ਇਹ ਦੇਸ਼ ਭਰ ਦੇ ਵਿੱਚ ਕਿਸੇ ਵੀ ਸੂਬੇ ਦੀ, ਮੈਂ GSDP ਤੁਹਾਨੂੰ ਸਮਝਾ ਦਿੱਤੀ ਆ ਕਿ ਕੁੱਲ ਪੈਦਾਵਾਰ ਦੇ ਅਨੁਪਾਤ 48% ਬਣਦਾ ਹੈ, ਜੋ ਕਿ ਪੂਰੇ ਪੂਰੇ ਮੁਲਕ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਹਰਿਆਣਾ 29 ਤੇ ਆ, 29 ਤੇ ਆ। ਤੁਸੀਂ ਅੰਦਾਜ਼ਾ ਲਾ ਲਓ ਕਿ ਅਸੀਂ ਹਰਿਆਣੇ ਤੋਂ ਵੀ 19% GSDP ਦਾ ਅਨੁਪਾਤ ਕਰਜ਼ਾ ਜ਼ਿਆਦਾ ਚੁੱਕ ਚੁੱਕੇ ਹਾਂ। ਤੇ ਜੇ ਗੱਲ ਕਰੀਏ ਉਦਯੋਗਿਕ ਯੂਨਿਟਾਂ ਦੀ, ਸਾਡੇ ਕੋਲ ਕੀ ਹੈ? 13,100 ਯੂਨਿਟ ਆ। ਗੁਜਰਾਤ ਕੋਲ ਜੇ ਦੇਖੋਗੇ ਤੇ ਆਲਮੋਸਟ ਸਾਡੇ ਤੋਂ ਦੁੱਗਣੇ ਆ। ਜੇ ਤਾਮਿਲਨਾਡੂ 'ਚ ਦੇਖੋਗੇ ਤੇ 35,000 ਯੂਨਿਟ ਹੈ, ਪੂਰੇ ਮੁਲਕ 'ਚ ਸਭ ਤੋਂ ਜ਼ਿਆਦਾ। ਤੇ ਜੇ ਆਪਾਂ ਗੱਲ ਕਰੀਏ ਬਈ ਸਾਡਾ ਜਿਹੜਾ ਉਦਯੋਗ ਹੈ ਵਿਚਾਰਾ, ਉਹ auto components, sports goods, engineering goods ਜਾਂ ਸਿਲਾਈ ਮਸ਼ੀਨਾਂ, ਸਾਈਕਲ, ਹੌਜਰੀ, ਇਹਨਾਂ ਚੀਜ਼ਾਂ ਤੇ ਹੀ ਰਹਿ ਗਿਆ। ਅਸੀਂ ਸਾਰੇ ਪਾਸੇ ਸਰ ਪਛੜ ਗਏ। ਖੇਤੀ ਦੀ ਗਰੋਥ ਰੇਟ ਸਾਡੀ ਬੇਹੱਦ ਕਮਜ਼ੋਰ ਹੈ। ਉਹਨੇ ਪੀਕ ਹਾਸਲ ਕਰਨਾ ਸੀ, ਸੋ ਕਰ ਲਿਆ, ਪਰ ਅਸੀਂ ਇਹਨਾਂ ਗੱਲਾਂ ਨੂੰ ਗੌਲਦੇ ਨਹੀਂ। ਮੈਂ ਸਿੱਟਾ ਕਹਾਣੀ ਦਾ ਕੱਢ ਕੇ ਤੁਹਾਡੇ ਸਾਹਮਣੇ ਰੱਖ ਦੇਣਾ। ਸਿੱਟਾ ਇਹੋ ਆ ਕਿ ਇਸ ਵੇਲੇ ਪੰਜਾਬ ਇੱਕ ਬਿਮਾਰ ਸੂਬਾ ਬਣ ਚੁੱਕਾ ਹੈ ਆਰਥਿਕਤਾ ਦੇ ਲਿਹਾਜ਼ ਨਾਲ। ਬਹੁਤ ਅੰਕੜੇ ਨੇ ਸਾਹਿਬ, ਵੀਡੀਓ ਲੰਮਾ ਹੋ ਜਾਏਗਾ। ਜਿਹੜੇ ਚਾਰ ਬੰਦੇ ਦੇਖਣ ਜੁੜੇ ਆ, ਇਹਨਾਂ ਵੀ ਨਹੀਂ ਵੇਖਣਾ ਮੁੜ ਕੇ, ਇਹਨਾਂ ਵੀ ਨਹੀਂ ਵੇਖਣਾ। ਸੋ ਇਸ ਕਰਕੇ ਅਸੀਂ ਇਸ ਵੀਡੀਓ ਨੂੰ ਇੱਥੇ ਹੀ ਸਮੇਟਦੇ ਹਾਂ। ਦੋ ਵੀਡੀਓ ਮੈਂ ਉਸ ਵੇਲੇ ਬਣਾਏ ਸੀ ਕਿ ਜਦੋਂ ਬਹਿਸ ਬਹਿਸ ਖੇਡ ਰਹੇ ਸੀਗੇ ਮਾਨ ਸਾਹਿਬ, ਤਾਂ ਉਹ 47 ਤੋਂ ਲੈ ਕੇ ਹੁਣ ਤੱਕ ਦਾ ਜੋ ਸਾਡਾ ਉਜਾੜਾ ਸੀ ਆਰਥਿਕ ਤੌਰ ਤੇ, ਉਹ ਸਾਰਾ ਕੁਝ ਉਹਨਾਂ ਦੇ ਵਿੱਚ ਮੈਂ ਕੈਦ ਕੀਤਾ ਸੀਗਾ ਅੰਕੜਿਆਂ ਦੇ ਲਿਹਾਜ਼ ਨਾਲ। ਇਹ ਵੀ ਅੰਕੜੇ ਮੈਂ RBI ਤੋਂ ਜਾਂ ਕੁਝ ਮੀਡੀਆ ਹਾਊਸਸ ਜਿਹੜੇ ਗ੍ਰਾਫਿਕ ਬਣਾਉਂਦੇ ਨੇ ਉਹਨਾਂ ਤੋਂ ਇਧਰੋਂ ਉਧਰੋਂ ਇਕੱਠੇ ਕੀਤੇ ਆ। ਮਿਹਨਤ ਲੱਗਦੀ ਹੈ, ਮਿਹਨਤ ਦਾ ਮੁੱਲ ਪਾਓ ਯਾਰ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਜਦੋਂ ਉਹ ਜੰਮੇ ਸੀਗੇ ਤੇ ਉਹਨਾਂ ਦੀ ਕਿਲਕਾਰੀ ਨਹੀਂ ਵੱਜੀ। ਉਹਨਾਂ ਨੂੰ ਸਮਝਾਓ ਕਿ ਬੇਟੇ, ਤੁਸੀਂ ਤੇ ਚੀਕ ਮਾਰੀ ਸੀ ਕਿਉਂਕਿ ਕਰਜ਼ੇ ਦੀ ਪਾਂਡੀ ਇੰਨੀ ਭਾਰੀ ਸੀ। ਜੰਮਦਾ ਬੱਚਾ ਤੇ ਮੈਨੂੰ ਲੱਗਦਾ ਕਿ ਸਾਡਾ ਕੋਈ 35-40 ਹਜ਼ਾਰ ਦਾ ਕਰਜ਼ਾ ਹੀ ਨਿਕਲਦਾ। ਦੱਸੋ ਕੀ ਕਰੀਏ, ਜਾਈਏ ਕਿੱਧਰ? ਗੱਲ ਇਹ ਹੈ ਸਾਹਿਬ ਕਿ ਸਾਨੂੰ ਇੱਧਰ ਸੋਚਣਾ ਪਊਗਾ, ਵਿਚਾਰਨਾ ਪਊਗਾ। ਜੇ ਅਸੀਂ ਆਰਥਿਕਤਾ ਆਪਣੀ ਨਾ ਸੰਭਾਲੀ, ਕੁਝ ਨਹੀਂ ਜੇ ਬਚਣਾ। ਸਾਡੀ ਹਾਲਤ ਇੱਕ ਦਿਨ ਐਸੀ ਹੋ ਜਾਏਗੀ, ਅਸੀਂ ਸਵੇਰੇ ਉੱਠਾਂਗੇ, ਕੌਫੀ ਦਾ ਕੱਪ, ਚਾਹ ਦਾ ਕੱਪ ਫੜਾਂਗੇ, ਟੀਵੀ ਔਨ ਕਰਾਂਗੇ ਤੇ ਉੱਥੇ ਸਾਨੂੰ ਇੱਕ ਖਬਰ ਚੱਲਦੀ ਦਿਖਾਈ ਦੇਵੇਗੀ। ਉਹ ਖਬਰ ਹੋਏਗੀ ਕਿ ਪੰਜਾਬ 'ਚ ਵਿੱਤੀ ਐਮਰਜੈਂਸੀ ਲਾਗੂ ਹੋ ਗਈ ਹੈ। ਇਹ ਨੌਬਤ ਨਾ ਆਵੇ, ਸਾਰੇ ਜਾਗਰੂਕ ਹੋਵੋ, ਇਹਨਾਂ ਨੂੰ ਸਮਝਾਓ ਕਿ ਭਾਈ ਸਾਹਿਬ, ਆਰਥਿਕਤਾ ਸੰਭਾਲੋ। ਪਰ ਜਿਨ੍ਹਾਂ ਨੇ ਆਰਥਿਕਤਾ ਸੰਭਾਲਣੀ ਹੈ, ਅੱਜ ਕੱਲ੍ਹ ਉਹ ਖੁਦ ਨੂੰ ਨਹੀਂ ਸੰਭਾਲ ਪਾ ਰਹੇ। ਸੁਣਿਆ ਕਿਤੇ ਡਿੱਗ ਪੈਂਦੇ ਆ, ਫਿਰ ਕਿਤੇ ਬੋਤਲਾਂ ਲੱਗਦੀਆਂ। ਚਲੋ, ਕਾਮਨਾ ਕਰਦੇ ਹਾਂ ਕਿ ਐਸਾ ਦਿਨ ਨਾ ਆਵੇ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।